ਪੰਜ pani news channel ਦੇ ਨਾਲ ਅੱਜ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਬਟਵਾਰੇ ਦਾ ਦਰਦ ਜਿਹੜਾ ਬਹੁਤ ਸਾਰੇ ਲੋਕਾਂ ਨੇ ਹੰਢਾਇਆ ਹੈ ਤੇ ਬਟਵਾਰੇ ਦੇ ਵਿੱਚ ਬੜੀ ਕਤਲੋਗਾਰਤ ਹੋਈ ਹੈ। ਤੇ ਇੱਕ ਪਾਸੇ ਤਾਂ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਹੁੰਦੇ ਆ, ਹੁਣ ਕੱਲ੍ਹ ਨੂੰ 15 ਅਗਸਤ ਹੈ ਤੇ ਥਾਂ ਥਾਂ ਤੇ ਆਜ਼ਾਦੀ ਦੇ ਜਸ਼ਨ ਮਨਾਏ ਜਾਣਗੇ ਤੇ ਝੰਡੇ ਲਹਿਰਾਏ ਜਾਣਗੇ ਕਿ ਸਾਨੂੰ, ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਹੈ। ਤੇ ਦੂਜੇ ਪਾਸੇ ਬਹੁਤ ਜ਼ਿਆਦਾ ਕਤਲੋਗਾਰਤ ਤੇ ਵੱਢਾ ਟੁੱਕੀ ਹੋਈ ਸੀ। ਜਿਹੜੇ ਇੱਧਰਲੇ ਮੁਸਲਮਾਨ ਸੀ, ਉਹ ਉੱਧਰ ਪਾਕਿਸਤਾਨ ਦੇ ਵਿੱਚ ਗਏ ਸੀ, ਲਹਿੰਦੇ ਪੰਜਾਬ 'ਚ, ਤੇ ਜਿਹੜੇ ਲਹਿੰਦੇ ਪੰਜਾਬ ਵਾਲੇ ਸੀ, ਉਹ ਚੜ੍ਹਦੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਹਿੰਦੂ ਆ ਗਏ ਸੀ। ਤੇ ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਇੱਥੇ ਆਪਾਂ ਮਿਲਦੇ ਹਾਂ ਬਾਪੂ ਮਹਿਲ ਸਿੰਘ ਜੀ, ਜਿਨ੍ਹਾਂ ਨੇ ਸਾਰਾ ਦਰਦ ਆਪਦੇ ਅੱਖੀਂ ਹੰਢਾਇਆ ਤੇ ਵੇਖਿਆ ਹੈ ਤੇ ਆਪਦੇ ਸਿਰ ਤੇ ਦਾ ਸਾਰਾ ਦਰਦ ਜਿਹੜਾ ਹੰਢਾਇਆ ਹੈ। ਇਹਨਾਂ ਦੀ ਉਮਰ ਉਦੋਂ ਤਕਰੀਬਨ 10 ਸਾਲ ਸੀ ਤੇ ਸਾਰਾ ਕੁਝ ਇਹਨਾਂ ਨੇ ਉਦੋਂ ਵੇਖਿਆ ਹੈ। ਹਾਂਜੀ ਬਾਪੂ ਜੀ, ਵੀ ਤੁਸੀਂ ਪਾਕਿਸਤਾਨ ਦੇ ਵਿੱਚ ਜਦੋਂ ਰਹਿੰਦੇ ਸੀ ਤੇ ਕਿਹੜੇ ਪਿੰਡ 'ਚ ਰਹਿੰਦੇ ਸੀ?
ਸਾਡਾ ਪਿੰਡ ਕਾਛਾ ਸੀ, ਕਾਹਨੇ ਦੇ ਲਾਗੇ ਪੁਰਾਣੇ ਦੇ।
ਅੱਛਾ।
ਤੇ ਉੱਥੇ ਲਾਗੇ ਹੋਰ ਪਿੰਡ ਸਾਡੇ ਲਾਗੇ ਇੱਕ ਡੱਲੂ ਪੈਂਦੇ ਸੀ ਛੋਟੇ। ਅੱਛਾ। ਪਿੰਡ।
ਅੱਛਾ।
ਇਸ ਤਰ੍ਹਾਂ ਕਰਕੇ ਇੱਕ ਨਵਾਂ ਕਾਹਨਾ ਫਿਰ ਬਾਅਦ ਦੇ ਵਿੱਚ ਸਾਡੇ ਲਾਗੇ ਬਣਿਆ।
ਅੱਛਾ।
ਜ਼ਿਲ੍ਹਾ ਸਾਡਾ ਲਾਹੌਰ ਦਾ ਸੀ।
ਅੱਛਾ।
ਲਾਹੌਰ ਦੇ ਜੋ ਵੀ ਸਮਾਨ ਸਾਜ ਅਸੀਂ ਲਾਹੌਰੋਂ ਲਿਆਉਂਦੇ ਹਾਂ ਤੇ ਲਾਹੌਰ ਹੀ ਲੈ ਕੇ ਜਾਂਦੇ ਹਾਂ।
ਅੱਛਾ।
ਤੇ ਚਰੀਆਂ ਬੀਜੀ ਦੀਆਂ ਸੀ ਜ਼ਿਆਦੀਆਂ, ਤੇ ਉਹਨਾਂ ਦੇ ਸਿੱਟੇ ਲਾਹ ਲਈ ਦੇ ਸੀ ਤੇ ਪੱਠੇ ਜਿਹੜੇ ਜਵਾਰ ਦੇ ਹੁੰਦੇ ਸੀ, ਉਹ ਜਾ ਕੇ ਉੱਥੇ ਵੇਚ ਆਉਂਦੇ ਸੀ ਬੁੱਢੇ। ਤੇ ਗੱਡਿਆਂ ਦੇ ਲੱਦ ਕੇ ਲਿਜਾਈ ਦੇ, ਗੱਡੇ ਹੁੰਦੇ ਸੀ ਬਲਦਾਂ ਵਾਲੇ, ਹੋਰ ਤਾਂ ਕੋਈ ਚੀਜ਼ ਨਹੀਂ ਸੀ। ਫਿਰ ਪਾਣੀ ਵਾਸਤੇ ਖੂਹ ਲਾਏ ਹੋਏ ਸੀ, ਖੂਹਾਂ ਦੇ ਵਿੱਚ ਮਾਲਾਂ ਪਾਈਆਂ ਸੀ ਲੋਹੇ ਦੀਆਂ ਤੇ ਟਿੰਡਾਂ ਜਿਹੜੀਆਂ ਸੀ ਉਹ ਮਿੱਟੀ ਦੀਆਂ ਹੁੰਦੀਆਂ ਸੀ। ਤੇ ਉਹਨਾਂ ਨੂੰ ਢੋ ਚਵੱਕੜੀ ਲੱਗੀ ਸੀ, ਕੁੱਤਾ ਲੱਗਾ ਹੁੰਦਾ, ਜਿਵੇਂ ਆਪਾਂ ਟਰੈਕਟਰ ਨੂੰ ਜੈਕ ਲਾਉਂਦੇ ਆਂ, ਉਹ ਕੁੱਤਾ ਲੱਗ ਜਾਂਦਾ ਸੀ ਤੇ ਉਹ ਲਾ ਕੇ ਤੇ ਮਾਲ ਨੂੰ ਹੱਥ ਪਾ ਕੇ ਥੱਲੇ ਨਾ ਖੂਹ ਦੇ ਵਿੱਚ ਉਤਰ ਜਾਈਦਾ ਸੀ ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਮਾਲ ਨੂੰ ਹੱਥ ਪਾ ਕੇ ਤੇ ਉੱਪਰ ਆ ਜਾਈਦਾ ਸੀ। ਤੇ ਇਹ ਕਰਕੇ ਜੋ ਫਿਰ ਉਦੋਂ ਜਦੋਂ ਪਾਕਿਸਤਾਨ ਬਣਿਆ, ਉਦੋਂ ਫਿਰ ਅਸੀਂ ਆਪਦਾ ਜੋ ਵੀ ਘਰ ਬੂਹਾ ਸੀ, ਮਾਲ ਡੰਗਰ, ਕੋਈ ਚੀਜ਼ ਨਹੀਂ ਲੈ ਕੇ ਆਏ। ਉਸ ਤਰ੍ਹਾਂ ਹੀ ਬੂਹੇ ਖੁੱਲ੍ਹੇ ਖਿਲਾਰੇ ਛੱਡ ਕੇ ਤੇ ਆਪਦੇ ਗੱਡਿਆਂ ਦੇ ਮਾੜਾ ਮੋਟਾ ਸਮਾਨ ਜਿਹਾ ਲੈ ਕੇ ਤੇ ਨਿਕਲਣ ਦੀ ਕੀਤੀ ਆ। ਤੇ ਰਾਹ ਦੇ ਵਿੱਚ ਇੰਨੇ ਮੁਸਲਮਾਨ ਸੀ ਕਿ ਘੇਰੇ ਪਾ ਪਾ ਕੇ ਤੇ ਮਾਰਦੇ ਸੀ ਤੇ ਵੱਢਦੇ ਸੀ ਤੇ ਸਾਡੇ ਪੰਜ ਸੱਤ ਗੱਡੇ ਇਕੱਠੇ ਸੀ। ਇਹ ਕਰਕੇ ਜੁੜ ਜੜ ਕੇ ਅਸੀਂ ਤੇ ਬੜੇ ਔਖੀ ਸਾਈ ਦੇ ਨਾਲ ਬਰਨਾਲਾ ਪਿੰਡ ਆ।
ਉੱਥੇ ਅਸੀਂ ਅੰਮ੍ਰਿਤਸਰ ਦੇ ਪੈਂਦਾ ਲਾਗੇ, ਉੱਥੇ ਆਣ ਕੇ ਰਹੇ ਆਂ। ਘਰਿਆਲਾ ਤੇ ਬਰਨਾਲਾ ਦੋ ਪਿੰਡ ਨੇ। ਉਹਨਾਂ ਪਿੰਡਾਂ ਦੇ ਵਿੱਚ ਆਣ ਕੇ ਅਸੀਂ 6 ਮਹੀਨੇ ਕੱਟੇ। ਬਾਅਦ ਦੇ ਵਿੱਚ ਫੇਰ ਹੌਲੀ ਹੌਲੀ ਲਾਟਾਂ ਲੂਟਾਂ ਜਿਹੀਆਂ ਹੋਣ ਲੱਗੀਆਂ, ਪਤਾ ਲੱਗ ਗਿਆ ਦੂਜਾ ਇੱਥੇ ਆ, ਦੂਜਾ ਇੱਥੇ ਆ। ਆਪ ਵੀ ਜਿਹੜਾ ਪਰਿਵਾਰ ਸੀ ਸਾਡਾ ਨਿਕਲ ਗਿਆ ਸੀ। ਮੈਂ 6 ਮਹੀਨਿਆਂ ਬਾਅਦ ਆਪਦੇ ਪਰਿਵਾਰ ਨੂੰ ਮਿਲਿਆ ਤੇ ਇਹਨਾਂ ਬਹੁਤ ਮਾਰ ਮਰਾਈ ਸੀ, ਵੱਢ ਕੱਟ ਬੜੀ ਸੀ। ਕੋਈ ਕਿਸੇ ਨੂੰ ਮਾਫ਼ ਨਹੀਂ ਕਰਦਾ। ਇਸ ਕਰਕੇ ਬੜੀ ਔਖਿਆਈ ਸੀ ਤੇ ਬਹੁਤ ਔਖੇ ਦਿਨ ਕੱਟੇ ਨੇ। ਕਿਰਪਾ ਕਰਕੇ ਮਹਾਰਾਜ ਇਹੋ ਜਿਹਾ ਵਕਤ ਕਿਸੇ ਨੂੰ ਪਾਵੇ ਹੀ ਨਾ। ਵਾਹਿਗੁਰੂ, ਵਾਹਿਗੁਰੂ।
ਤੇ ਜਿਹੜੇ ਵੱਢਾ ਟੁੱਕੀ ਹੋਈ, ਤੁਸੀਂ ਆਪਦੇ ਅੱਖਾਂ ਨਾਲ ਵੇਖੀ ਹੈ?
ਅੱਖਾਂ ਨਾਲ ਵੇਖੀ ਹੈ, ਜਦੋਂ ਆਂਹਦੇ ਵੀ ਆਹ ਵੱਢੀ ਜਾਂਦੇ ਨੇ ਤੇ ਫਿਰ ਦੂਰੋਂ ਮੁੜ ਕੀ ਉੱਥੇ ਵੀ।
ਤੇ ਤੁਹਾਡੇ ਪਰਿਵਾਰ ਦੇ ਜੀਅ ਵੀ ਕੋਈ ਇਸ ਵੀ ਮਤਲਬ ਵੱਢਾ ਟੁੱਕੀ ਚ ਆਏ?
ਨਹੀਂ, ਸਾਡਾ ਪਰਿਵਾਰ ਦਾ ਜੀਅ ਨਹੀਂ ਵੱਢਾ ਟੁੱਕੀ।
ਵੀ ਤੁਹਾਡਾ ਪਰਿਵਾਰ ਸਹੀ ਸਲਾਮਤ ਇੱਧਰ ਆ ਗਿਆ?
ਸਾਡਾ ਸਹੀ ਸਲਾਮਤ ਆ।
ਤੇ ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਵੀ ਹੁਣ ਆਪਾਂ ਨਿਕਲ ਚੱਲੀਏ ਤੇ
ਉਹ ਜੀ ਦੂਜਾ ਮਾਰਾ ਜਿਹੜੇ ਲੋਕ ਸਿਆਣੇ ਸੀ, ਉਹ ਪਹਿਲੋਂ ਸ਼ਹਿਰਾਂ ਜਾਂਦੇ ਸੀ ਤੇ ਉੱਥੇ ਸੁਣ ਕੇ ਆਉਂਦੇ ਸੀ ਵੀ ਰੌਲਾ ਪੈਣਾ, ਰੌਲਾ ਪੈਣਾ, ਪਾਕਿਸਤਾਨ ਬਣਨ ਲੱਗਾ, ਪਾਕਿਸਤਾਨ ਬਣਨ ਲੱਗਾ। ਤੇ ਕਈ ਜਿਹੜੇ ਬੁੱਢੇ ਸੀ ਪੁਰਾਣੇ, ਉਹ ਨਹੀਂ ਮੰਨਦੇ, ਉਹ ਆਂਹਦੇ ਸੀ ਕੱਲ੍ਹ ਆ ਜਾਣਾ, ਅੱਜ ਆ ਜਾਣਾ। ਤੇ ਉੱਥੋਂ ਕੋਈ ਚੀਜ਼ ਨਹੀਂ ਚੁੱਕ ਕੇ ਲੈ ਆਂਹਦੇ ਸੀ, ਇਹ ਪੰਜਾਂ ਸੱਤਾਂ ਦਿਨਾਂ ਵਾਸਤੇ ਹੈਗਾ, ਮੁੜ ਕੇ ਇਹ ਪਾਕਿਸਤਾਨ ਕੋਈ ਬਣਨ ਲੱਗਾ। ਤੇ ਇਹ ਅੰਗਰੇਜ਼ ਜਿਹੜੇ ਸੀ, ਉਹਨਾਂ ਨੇ ਸਿੱਖਾਂ ਦੇ ਨਾਲ ਦੁਸ਼ਮਣੀ ਕੱਢੀ ਆਪਦੀ। ਉਹ ਉਹਨਾਂ ਨੇ ਆਪਦਾ ਜਿਹੜਾ ਸੀ, ਉਹਨਾਂ ਨੂੰ ਚਾਰ ਵਾਰ ਪਾਕਿਸਤਾਨ ਵਾਲਿਆਂ ਨੂੰ ਰਾਜ ਵੀ ਤੇ ਆਜ਼ਾਦੀ ਦਿਨ ਵੀ ਪਹਿਲੋਂ ਦੇ ਦਿੱਤਾ ਤੇ ਸਾਨੂੰ ਮਗਰੋਂ ਦਿੱਤਾ ਤੇ ਫੌਜ ਨੇ ਵੀ ਵੱਢ ਕੱਟ ਤੇ ਬੁਰੇ ਹਾਲ ਤੇ ਬੈਂਕੇ ਝਾੜੇ ਹੋਏ ਆ। ਤੇ ਮੈਂ ਸੁਣਿਆ ਸੀ ਬਈ ਆਪਣੀ ਉੱਧਰੋਂ ਅੰਮ੍ਰਿਤਸਰ ਵੱਲੋਂ ਜਿਹੜੀਆਂ ਗੱਡੀਆਂ ਲਾਹੌਰ ਵੱਲੋਂ ਆਉਂਦੀਆਂ ਸੀ ਅੰਮ੍ਰਿਤਸਰ, ਬੁੜ੍ਹੀਆਂ ਦੇ ਮੰਮੇ ਤੇ ਕੰਨ ਤੇ ਵੱਢ ਕੇ ਘੱਲਦੇ, ਫੇਰ ਲੋਕਾਂ ਨੇ ਉੱਧਰੋਂ ਵੇਖ ਕੇ ਜ਼ਰਾ ਵੱਢਣੇ ਚਾਲੂ ਕੀਤੇ ਲੋਕ। ਤੇ ਫੇਰ ਜਾ ਕੇ ਸਾਰੇ ਖਿਲਾਰ ਪਈ ਆ, ਨਹੀਂ ਤੇ ਬੜੀ ਬੁਰੀ ਹਾਲ ਹੋਈ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਉਹ ਵਕਤ ਕਿਸੇ ਤੇ ਨਾ ਹੀ ਲਿਆਵੇ।
ਤੇ ਤੁਸੀਂ 6 ਮਹੀਨੇ ਬਾਅਦ ਫਿਰ ਕਿਵੇਂ ਮਿਲੇ?
6 ਮਹੀਨਿਆਂ ਬਾਅਦ ਸਾਡੇ ਬਜ਼ੁਰਗਾਂ ਨੇ ਹੌਲੀ ਹੌਲੀ ਪਤਾ ਕੀਤਾ ਵੀ ਉਹ ਫਲਾਣਾ ਪਿੰਡ, ਫਲਾਣੇ ਉੱਥੇ ਰਹਿੰਦੇ ਨੇ। ਉੱਥੋਂ ਫਿਰ ਮੈਨੂੰ 6 ਮਹੀਨਿਆਂ ਬਾਅਦ ਆਪਦੇ, ਅਸੀਂ 3 ਸਾਲ ਬਾਅਦ ਤੇ ਅਜਨਾਲਾ ਪਿੰਡ ਆ ਅੰਮ੍ਰਿਤਸਰ ਦੇ ਲਾਗੇ।
ਅਜਨਾਲਾ।
ਹਾਂ, ਅਜਨਾਲਾ, ਉੱਥੇ 3 ਸਾਲ ਕੱਚੀ ਲਾਈਨ ਚ ਉੱਥੇ ਰਹੇ ਆਂ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਰਕਬੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਫਾਜ਼ਿਲਕਾ ਤਹਿਸੀਲ ਉਦੋਂ ਬਣੀ ਸੀ। ਅੱਛਾ। ਤੇ ਫਾਜ਼ਿਲਕਾ ਤਹਿਸੀਲ ਦੇ ਵਿੱਚ ਤੁਹਾਨੂੰ ਆਪਦਾ ਪਿੰਡ ਵੇਖੋ। ਤੇ ਸਾਡਾ ਇੱਕ ਪਟਵਾਰੀ ਰਿਸ਼ਤੇਦਾਰ ਸੀ ਵਿਚਾਰਾ, ਉਹਨੇ ਆਖਿਆ ਵੀ ਤੁਸੀਂ ਪਿੰਡ ਵੇਖੋ, ਜਿਹੜਾ ਪਿੰਡ ਆਖੋ ਮੈਂ ਤੁਹਾਨੂੰ ਉੱਥੇ ਲਾ। ਸਾਡੇ ਬਜ਼ੁਰਗਾਂ ਨੇ ਆਣ ਕੇ ਆਹ ਪਿੰਡ ਮਿੱਡਾ ਵੇਖ ਕੇ ਤੇ ਇੱਥੇ ਪਾਣੀ ਪੂਣੀ ਦਾ ਮਾੜਾ ਮੋਟਾ ਇੰਤਜ਼ਾਮ, ਖੂਹ ਹੈਗਾ ਸੀ ਤੇ ਨਹਿਰ ਦਾ ਪਾਣੀ ਸੀ, ਇਹ ਕਰਕੇ ਅਸੀਂ ਇੱਥੇ ਆਣ ਕੇ ਤੇ ਆਪਦੀ ਫਿਰ ਜ਼ਮੀਨ ਅਲਾਟ ਕਰਾਈ। ਤੇ
ਤੁਹਾਨੂੰ ਫਿਰ ਜਿੰਨੀ ਉੱਥੇ ਤੁਹਾਡੀ ਜ਼ਮੀਨ ਸੀ, ਸਾਰੀ ਪੂਰੀ ਮਿਲ ਗਈ?
ਸਾਨੂੰ ਕੋਈ ਜ਼ਮੀਨ ਨਹੀਂ ਮਿਲੀ, ਸਾਨੂੰ ਉਹਦਾ ਚੌਥਾ ਪੰਜਵਾਂ ਹਿੱਸਾ ਦਿੱਤਾ ਉਹਨਾਂ ਨੇ। ਅੱਛਾ। ਸਾਡਾ 300 ਕਮਾਂ ਦੱਸਦੇ ਸੀ ਬੁੱਢੇ ਜ਼ਮੀਨ ਸੀ, ਜਿਹਦੇ ਵਿੱਚੋਂ ਸਾਨੂੰ ਸਿਰਫ਼ 80 ਵਿੱਘੇ ਮਿਲੇ نیں، 50 ਕਿੱਲੇ نیں۔ اوہ وی ساڈے دادے دے ناں سی، ساڈے بڈھیاں دے ناں سی۔
اچھا، 300 کماں توں تے ملے 50 کلے؟
50 کلے ملے اگلے۔ اچھا۔ تے اوہ اسیں گانہہ ساڈے بڈھے جیہڑے اوہ تن بھرا سی تے سانوں 15-15، بھاویں 16-16 کلے زمین آئی اے جی۔ ساڈا گانہہ پریوار وڈا، اسیں 10 بھائی آں، سانوں تاں حساب دا نہیں آکھیے۔
فیر تسیں مڑ کے اوتھے جا کے نہیں آئے کتے جداں کسے نال؟
اودوں بعد اسیں نہیں پہنچے جی۔
کوئی تہاڈے بزرگ یا کوئی وی نہیں گیا؟
کوئی نہیں گیا جی۔
تے گھر جیہڑے بھرے بھگونے تہاڈے پئے سی، اوتھوں کوئی سامان سمون چکیا کوئی؟
نہ جی، اوہ جو وی اوہناں نے سانبھ لیا مسلماناں جا کے، اسیں کوئی چیز نہیں اوتھوں لیاندی۔
تے فیر ایتھے آ کے تسیں گزارا فیر کیویں کیتا کہ پیسے نال لگے؟
ایتھے اسیں آن کے جی آہ پیلی فیر جیویں لا تے اوہ کروائی تے اوہ واہی ماڑی موٹی کر کے جیویں ٹائم نکلیا آپدا کڈھی گئے ہولی ہولی۔ اوتھے، ایتھے تاں پانی پین واسطے نہیں ملدا۔ اک واری پانی بھر لئی دا کھوہ دے اتوں تے دوجے دن جا کے واری آؤندی، اینی دور سی۔ تے 10-10 گھڑے بھر کے لیاؤندے آ۔ تے جیہڑا نہاؤن واسطے اوہ ڈگیاں بنائیاں سی، وچے کتے نہاؤندے سی، وچے بندے، وچے ڈنگر، سارا کجھ۔ ایہہ حالت دے نال اساں دن کٹے تے مہاراج کرپا کرے جو۔
نہیں، جنا چر تہانوں آہ مڈے دی زمین الاٹ نہیں ہوئی، اونا چر فیر تسیں آپدا کتھے کتھے رہے؟
جنڈالے دے وچ رہے جی 3 سال بعد۔
3 سال فیر اوتھے گزارا تہاڈا کیویں کیتا؟
اوتھے جی اسیں بھائی ساڈے رشتے دار بیٹھے سی سارے رل رل کے، تے زمیناں تھوڑیاں تھوڑیاں اوتھے اسیں ملیاں سی۔ تے اوہناں دے وچ واہی جوتی کردے، اوتھے وی کھوہ بنائے سی۔ اچھا۔ کھوہاں دے اتے لا کے نا فصل تے آپدا ٹائم پاس کردے رہے۔ اچھا۔ اوس توں بعد فیر اسیں ایتھے آ گئے پنڈ مڈے دے۔
نہیں، فیر اوتھوں تسیں تر کے ایتھے آئے کہ کاسے تے چڑھ کے؟
نہیں، دوجا وارا تر کے جی، پیدل تے گڈیاں گُڈیاں تے۔ اچھا۔ ہاں، ایتھے حساب نال امرتسروں 2 دناں چ اسیں ایتھے پہنچے۔
فیر تہاڈے کوئی یار بیلی اودھر ہونے آ، اوہناں دے ناں یاد آ کسے دے؟
نہیں، اودھر ساڈا کوئی یار بیلی نہیں سی، اسیں بس آپدا۔
نہیں، اوس وقت تاں تہاڈے کوئی بیلی ہونے ای آ جیہڑے تہاڈے نال کھیڈدے کھوڈدے ہونے آ۔
نہ جی نہ، اسیں پنڈ توں باہر رہندے ہاں تے اوتھے کلا ساڈا گھر سی۔ اچھا۔ اسیں کلے آپدے باہر رہندے ہاں، کوئی ساڈا یار نہیں، کوئی بیلی نہیں۔ اچھا۔ تے پریوار دے وچ میں ای وڈا، ہور دوجے سارے جواک جیہڑے آ، اک چھوٹا ای۔
تے شہر تہانوں کیہڑا لگدا سی؟
شہر سانوں لاہور دا ضلع لگدا سی تے لاہور ای ساڈے لاگے سی۔ تے جیہنے آہندے لاہور دی انارکلی نہیں ویکھی، بڈھے دسدے ہوندے سی، اوہ جیویں اپنا دلی، اوہ آہندے جمیا ای نہیں۔ ایڈی ودھیا انارکلی ویکھن والی سی لاہور دی۔ منی ہوئی۔
فیر تسیں اوتھے بعد چ جتھے جیویں جاندے آ اپنے گردواریاں دے درشن کرن، تے تسیں جایا ہونا سی کتے؟
نہیں، اسیں نہیں گئے۔
جی نہیں کیتا جان نوں؟
نہ، چت نہیں کیتا، نال پریوار دے وچ جایا نہیں گیا، پریوار وڈا سی تے مینوں سانبھنا پیا سارا۔ بھرا، 10-12 بھرا سن، دو تن بھیناں سی۔ ہن ویاہ ویوہ کے مساں آپدا کم چلایا۔
اچھا۔ بس۔ اچھا۔ فیر اودھر جیہڑے تہاڈے مطلب کوئی پشو ਢਾਂਡਾ ਸੀ تہاڈے اودھر، کوئی دانیاں دے بھرے کوٹھے وی سندے آں وی اوتھے آئے پئے ہوندے سی۔
سارا کجھ ای اوویں ای، اوس طرح ای اسیں سارا کجھ اوویں دے آئے ہاں، کوئی چیز نہیں لیاندی تے نہ کوئی ساڈے کول پیسہ نہ ٹکا کوئی حال نہیں سی۔ اسیں آپدا آن کے گزارا اوتھے آپدا ماڑا موٹا واہی جوتی کردے۔
تے اودوں دسدے آ وی جدوں ایہہ ونڈ ہوئی آ، اودوں مینہ وی بڑے پیندے ہوندے، پیندے۔
بڑی ورکھا ہوندی سی تے دو دو دن مینہ پئی جاندا ہوندا سی تے برے حال تے بنکر جاوے۔
اوویں مینہ دے وچ ای ترے آؤندے؟
وچے مینہ دے ترے آؤندے۔
اگے آ کے فیر ایدھر جدوں آ گئے تسیں تے فیر ایتھے ملٹری نے کوئی تہانوں دتے ہونے آ، کوئی پیسہ دھیلا دتا ہونا جاں؟
کسے نے کوئی گل نہیں سنی، نہ کسے نے پچھیا، نہ کسے نے دسیا۔ صرف اسیں آپدے سر بسیرے جو کجھ آپدا ای دانا پانی کھا کھو کے تے آپدا ٹائم پاس کیتا، کسے نے سانوں ککھ نہیں دتا۔
سرکار نے کجھ نہیں دتا؟
نہ، سرکار ولوں سانوں کوئی چیز اجے تک وی کوئی مدد نہیں۔
اچھا، سرکار نے کوئی ایدھرلی نے مدد نہیں کیتی؟
نہ، کوئی مدد نہیں۔ اچھا۔ سگوں الٹی ساڈی زمین رکھ لئی آ، سانوں چوتھا حصہ زمین دتی پئی۔
اچھا، الٹا زمین رکھ لئی۔
ہاں۔
اچھا۔ فیر ہن جدوں 15 اگست آؤندا اے تے آہ جشن مناؤندے آ، تے فیر تہانوں ایہہ گل چیتے تاں بڑی آؤندی ہونی اے ایس دن تے وی اسیں ایس
پہلوں ای اسیں جدوں ہون لگدا دن، اودوں 8 دن اسیں پہلوں یاد کرن لگ پیندے آں وی جیہڑی ایڈی حالت گندی لوکاں دے آزادی دن وی، واہ آزادی کاہدی، اوہ تاں بربادی دن سی۔
بربادی سی۔
ہاں؟
بربادی سی۔
ہاں، بربادی دن سی۔ ہاں۔ بڑی حالت گندی سی لوکاں دی، تے جیویں جیویں بڑے مندے حال نیں۔
ایہہ ہن باپو ماردے کیوں سی ایہہ اک دوجے نوں، کیوں مارن کیوں لگ پئے؟
مارن یار ایہناں نے جیہڑے ہیگے نا پاکستان والے، ایہناں نے جیہڑا ہیگا سی جواہر لال نہرو، ہاں۔ اوہنے اروڑے دے نال ماسٹر دے نال چال کھیڈ لئی تے جناح دا جھنڈا اڈا دتا۔ اچھا۔ اوہنوں آکھ کے۔ تے جیہڑے مسلمان سی اوہ ایس گل دا اوہناں نے غصہ کیتا، اوہ سکھاں دے ویر پے گئے۔ اچھا۔ تے اوہناں نے ایس کر کے سکھاں نوں تاہیوں ساڈے توں انگریزاں توں چار وار پہلوں، ہاں، آزادی دن لے کے تے اوہناں نے سکھ ایس کر کے زیادہ وڈھے۔ زیادہ زیادہ سکھاں دے اتے ایہہ حملہ ہویا۔ اچھا۔ کسے نوں کسے نوں۔
تے ہندوآں نوں وی وڈھیا کہ کلے سکھاں نوں ای؟
نہ، ہندو وی تے وڈھدے رہے نیں، پر سکھاں دے زیادہ ہویا۔
اچھا، تے اوتھے جتھے تسیں جیہڑے پنڈ چ رہندے سی تے تہاڈے سکھاں دے کنے گھر سی؟
اوتھے سارے ساڈے جنے گئے اسیں آپدے سکھاں دے گھر ای سی، وچ کجھ غریب جا کے رہندے سی۔ بس۔
تے مسلماناں دے گھر وی سی وچ؟
مسلماناں دے گھر وی ہوندے سی وچ۔
تے مسلماناں نال پریم تہاڈا بہت ہونا اے۔
پریم فیر ایس طرح تہانوں دسیا وی جیویں ہن اسیں آں، تے اسیں اک ادھا پونا میل پنڈ توں باہر رہندے آں۔ اچھا۔ کھوہ دے اتے ساڈا وکھرا سی گھر۔ اچھا۔ ہاں۔
ਅੱਛਾ, ਵੀ ਪੂਰੀਆਂ ਉੱਧਰ ਲਹਿਰਾਂ ਬਹਿਰਾਂ ਸੀ ਤੁਹਾਡੀਆਂ ਉੱਧਰ।
ਹਾਂ। ਉੱਥੇ ਤਾਂ ਰਾਹ ਦੇ ਵਿੱਚ ਇੱਕ ਨਹਿਰ ਬੜੀ ਵਗਦੀ ਤਗੜੀ, ਉਹਦੇ ਵਿੱਚ ਰੋਟੀਆਂ ਲਾ ਕੇ ਬੁੱਢੀਆਂ ਤੋਂ ਸਾਉਣ ਭਾਦਰੋਂ ਦੇ ਮਹੀਨੇ ਨਹੀਂ ਲੰਘਿਆ ਜਾਂਦਾ। ਉਹਦੇ ਕਰਕੇ ਉਹ ਜਦੋਂ ਪਾਣੀ ਆ ਜਾਂਦਾ ਸੀ ਤੇ ਉਹਦੇ ਕਰਕੇ ਬੁੱਢੀਆਂ ਨੂੰ ਆਖਿਆ ਕਿ ਸਾਨੂੰ ਕੋਈ ਖੇਤ ਦੇ ਵਿੱਚ ਕੋਠੇ ਪਾ ਕੇ ਦੇ ਛੱਡੋ। ਅੱਛਾ। ਉੱਥੇ ਅਸੀਂ ਤਾਂ ਕਰਕੇ ਆਪਦੇ ਬਾਹਰ ਹੀ ਢਾਣੀ ਬਣਾਈ ਹੁੰਦੀ, ਜਿਹੜੀਆਂ ਟੱਪਾਂ ਢਾਣੀਆਂ ਨੇ, ਤੇ ਅਸੀਂ ਉਦੋਂ ਆਪਦੇ ਬਾਹਰ ਹੀ ਕੋਠਾ ਪਾਉਣਾ, ਜੋ ਵੀ ਸਭ ਕੀਤਾ।
ਤੇ ਤੁਸੀਂ ਬਾਪੂ 6 ਮਹੀਨੇ ਬਾਅਦ ਫਿਰ ਕਿਹਦੇ ਨਾਲ ਆਏ, ਜਦੋਂ ਪਰਿਵਾਰ ਤਾਂ ਤੁਹਾਡਾ ਪਹਿਲਾਂ ਹੀ 6 ਮਹੀਨੇ ਆ ਗਿਆ?
ਅਸੀਂ ਜੀ ਆਪਦਾ ਸਾਡਾ ਗੁਆਂਢੀ ਸੀ। ਅੱਛਾ। ਉਹਨਾਂ ਨੇ ਸਾਨੂੰ ਲਿਆਂਦਾ। ਤੇਲੀਆਂ ਦਾ ਸੀ, ਸਾਡੇ ਗੁਆਂਢੀ ਵਿਚਾਰੇ, ਉਹਨਾਂ ਨੇ ਸਾਨੂੰ ਆਪਦੇ ਕੋਲ ਰੱਖਿਆ। ਅੱਛਾ। ਤੇ ਹੌਲੀ ਹੌਲੀ ਉਹਨਾਂ ਨੇ ਪਤਾ ਕਰਕੇ ਤੇ ਫਿਰ ਸਾਨੂੰ ਸਾਡੇ ਬੁੱਢਿਆਂ ਨੂੰ ਮਿਲਾਇਆ।
ਫੇਰ ਮਿਲਾਇਆ।
ਹਾਂ, ਫੇਰ ਮਿਲਾਇਆ। ਫੇਰ ਸਾਡਾ ਬੁੱਢਾ ਮੈਨੂੰ ਉੱਥੋਂ ਲੈ ਕੇ ਤੇ ਜਰਨਾਲੇ ਦੇ ਵਿੱਚ ਰਹਿੰਦੇ ਸੀ, ਜਰਨਾਲੇ ਪਿੰਡ ਦੇ ਵਿੱਚ ਆਇਆ, ਉੱਥੇ ਗਿਆ।
ਬਾਪੂ, ਰੋਣ ਤਾਂ ਫਿਰ ਆਉਂਦਾ ਹੋਣਾ ਅੱਜ, ਜਦੋਂ ਯਾਦ ਕਰਦੇ ਆ ਪੁਰਾਣੀਆਂ ਗੱਲਾਂ।
ਪੁਰਾਣੀਆਂ ਗੱਲਾਂ ਹੁਣ ਰੋਵਾਂਗੇ ਤੇ ਕੀ ਕਰਾਂਗੇ, ਜਿਹੜਾ ਵਕਤ ਟੱਪ ਗਿਆ ਉਹ ਟੱਪ ਗਿਆ। ਹੁਣ ਜੋ ਕਰੇ ਮਾਲਕ ਉਹਨੂੰ ਮਨਜ਼ੂਰ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਜੋ ਪਰਮਾਤਮਾ ਦੇ ਵੱਸ ਆਪਾਂ ਕੀ।
ਠੀਕ ਹੈ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਹੈ। ਅਸੀਂ ਬਾਪੂ ਮਹਿਲ ਸਿੰਘ ਜੀ ਪਿੰਡ ਮਿੱਡਾ, ਜਿਨ੍ਹਾਂ ਨੇ ਆਪਣੀ ਜਿਹੜੀ ਵਿਦਿਆ ਪਾਕਿਸਤਾਨ ਵਾਲੀ ਸੁਣਾਈ। ਬਹੁਤ ਬਹੁਤ ਧੰਨਵਾਦ।